ਜੀ
ਸੋ ਥੋੜਾ ਜਿਹਾ ਮੈਂ ਚਾਹੁੰਦੀ ਹੁਣ ਅਸੀਂ ਨਾ ਫਿਲਮਾਂ ਨੂੰ ਲੈ ਕੇ ਗੱਲ ਕਰਦੇ, ਸਭ ਤੋਂ ਪਹਿਲਾਂ Hashar film ਦੀ ਹੀ ਗੱਲ ਕਰਦੇ ਹਾਂ।
ਜੀ
ਬਾਵੇ ਦਾ ਉਹ ਕਰੈਕਟਰ ਲੋਕ ਨਾਮ ਤੋਂ ਅੱਜ ਵੀ ਜਾਣਦੇ ਨੇ। ਸੋ ਮੈਂ ਚਾਹੁੰਦੀ ਉਸ ਫਿਲਮ ਦਾ ਕਿਵੇਂ ਤੁਸੀਂ ਪਾਰਟ ਬਣੇ ਸੀ, Babbu Maan ਦੇ ਨਾਲ ਕਿਵੇਂ ਤੁਹਾਡਾ ਐਕਸਪੀਰੀਅੰਸ ਰਿਹਾ ਸੀ, ਥੋੜ੍ਹੀਆਂ ਜਿਹਾ ਸਾਡੇ ਨਾਲ ਉਸ ਫਿਲਮ ਦੇ ਯਾਦਾਂ ਨੂੰ ਸਾਂਝਾ ਕਰੋ।
ਜੀ ਜੀ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਮਤਲਬ ਆਪਣਾ ਜਿਵੇਂ ਸੁਣਿਆ ਸੀਗਾ ਵੀ ਬਾਈ ਬੜੇ ਯਾਰ ਕਠੋਰ ਆ, ਗੱਲ ਇੱਦਾਂ ਕਰਦੇ ਨੇ, ਗੱਲ ਉੱਦਾਂ ਕਰਦੇ ਨੇ।
ਹੂੰ ਜੀ
ਉਹ ਜਦੋਂ ਜਦ ਤੱਕ ਅਸੀਂ ਕਿਸੇ ਇਨਸਾਨ ਨਾਲ ਮਿਲਦੇ ਨਹੀਂ, ਪਤਾ ਨਹੀਂ ਲੱਗਦਾ ਜੀ। ਠੀਕ ਹੈ ਜੀ। ਤੇ ਉਹ ਕੀ ਹੈ ਕਿ ਆਪਣਾ ਇੱਕ ਸੁਭਾਅ ਉਹਨਾਂ ਦਾ ਇੱਦਾਂ ਦਾ ਵਾ ਵੀ ਜੇ ਤੁਹਾਡੇ ਨਾਲ ਪਿਆਰ ਹੋ ਗਿਆ, ਪਿਆਰ ਪੈ ਗਿਆ, ਤੇ ਉਹਨਾਂ ਵਰਗਾ ਇਨਸਾਨ ਨਹੀਂ ਹੈਗਾ ਜੀ ਕੋਈ ਵੀ। ਠੀਕ ਹੈ, ਮਤਲਬ ਦਿਲ 'ਚ ਨਹੀਂ ਰੱਖਦੇ, ਮੂੰਹ ਤੇ ਕਹਿਣ ਵਾਲੀ ਗੱਲ ਆ ਵੀ ਐਵੇਂ ਮਿੱਠੇ ਜਿਹੇ ਨਹੀਂ ਬਣ ਕੇ ਰਹਿੰਦੇ ਹੈਗੇ।
ਜੀ।
ਤੇ ਉਹ ਬੰਦਾ ਮਾੜਾ ਹੀ ਲੱਗਦਾ ਜੀ ਹਰ ਕਿਸੇ ਨੂੰ ਵੀ, ਜਿਹੜਾ ਮਿੱਠਾ ਜਿਹਾ ਬਣ ਕੇ ਹੈਗਾ ਉਹ ਚੰਗਾ ਲੱਗੇਗਾ, ਜਿਹੜਾ ਫੜਾਕ ਦੇਣੀ ਤੁਹਾਡੇ ਹਿੱਕ 'ਚ ਗੱਲ ਮਾਰਦਾ ਨਾ, ਤਾਂ ਉਹ ਮਾੜਾ ਹੀ ਲੱਗਦਾ ਜੀ ਉਹ।
ਹੂੰ ਹੁਣ Hashar to ਵੀ ਹੈ ਪਲੈਨਿੰਗ ਤੁਹਾਡੀ ਹੋਈ ਗੱਲ ਕਿ ਤੁਹਾਡੇ ਨਾਲ ਪਹਿਲਾਂ ਅਨਾਉਂਸ ਤਾਂ ਕੀਤੀ ਸੀ ਬੱਬੂ ਸਰ ਨੇ?
ਜੀ ਅਨਾਉਂਸ ਕਰ ਦਿੱਤੀ ਹੈਗੀ ਆ, ਲੇਕਿਨ ਅਜੇ ਕੋਈ ਗੱਲਬਾਤ ਨਹੀਂ ਹੋਈ ਹੈਗੀ ਜੀ।
ਜੀ। ਹੂੰ ਜੀ। ਤੁਸੀਂ ਕਾਫੀ ਫਿਲਮਾਂ 'ਚ ਸਰ ਕੰਮ ਕੀਤਾ ਹੈ, ਬਟ ਹਮੇਸ਼ਾ ਤੁਹਾਡੇ ਕਰੈਕਟਰ ਦੇ ਨਾਮ ਨਾਲ ਹੀ ਤੁਹਾਨੂੰ ਜਿਹੜੇ ਲੋਕ ਨੇ ਜਾਣਨ ਲੱਗ ਜਾਂਦੇ ਨੇ।
ਜੀ
Victor John ਇੱਕ ਅਲੱਗ ਨਾਮ ਰਹਿ ਜਾਂਦਾ ਹੈ, ਬਟ ਉਸ ਤੋਂ ਬਾਅਦ ਜਦੋਂ ਤੁਹਾਡੇ ਕਰੈਕਟਰ ਦੇ ਨਾਮ ਨਾਲ ਤੁਹਾਨੂੰ ਲੋਕ ਬੁਲਾਉਂਦੇ ਨੇ ਤਾਂ ਉਹ ਫੀਲਿੰਗਸ, ਉਹ ਟਾਈਮ ਨੂੰ ਤੁਸੀਂ ਕਿਵੇਂ ਪਰਸਨਲੀ ਇੰਜੋਏ ਕਰਦੇ ਹੋ? ਕਿਉਂਕਿ ਮੈਨੂੰ ਲੱਗਦਾ ਕਿ ਆਰਟਿਸਟ ਲਈ ਕੋਈ ਬਹੁਤ ਵੱਡੀ ਚੀਜ਼ ਹੁੰਦੀ ਹੈ।
ਜੀ ਦੇਖੋ ਆਪਣਾ ਜੀ, ਜਦੋਂ ਅਸੀਂ ਪਰੇਸ਼ਾਨ ਹੁੰਦੇ ਆ ਨਾ, ਹਰ ਇਨਸਾਨ ਨੂੰ ਕੋਈ ਵੀ ਲਗਾ ਲਓ, ਦੁਨੀਆ 'ਚ ਹਰ ਬੰਦਾ ਪਰੇਸ਼ਾਨ ਕਦੇ ਨਾ ਕਦੀ ਟੈਨਸ਼ਨ 'ਚ ਹੁੰਦਾ ਜਾਂ ਪਰੇਸ਼ਾਨੀ 'ਚ ਹੁੰਦਾ ਹੁੰਦਾ। ਤੇ ਜਦੋਂ ਤੁਹਾਨੂੰ ਕੋਈ ਨਾ ਕੋਈ ਜਦੋਂ ਐ ਮਿਲਦਾ ਵਾ ਔਰ ਜਦੋਂ ਆ ਕੇ ਤੁਹਾਡੇ ਕੰਮ ਦੀ ਤਾਰੀਫ ਕਰਦਾ, ਉਸ ਗੱਲ ਨੂੰ ਲੈ ਕੇ ਉਹ ਪਰੇਸ਼ਾਨੀ ਦੂਰ ਹੋ ਜਾਂਦੀ ਜੀ ਇੱਕਦਮ।
ਹੂੰ
ਇਹ ਮਤਲਬ ਇੱਦਾਂ ਲੱਗਦਾ ਵੀ ਜਿਵੇਂ ਉਹ ਸਾਡੀ ਮੈਡੀਟੇਸ਼ਨ ਹੋ ਗਈ ਹੈ ਜੀ, ਮੈਡੀਟੇਸ਼ਨ ਹੋ ਗਈ ਵੀ ਇਹ ਜਿਵੇਂ ਰੱਬ ਨੇ ਇਹਨੂੰ ਭੇਜਿਆ ਵੀ ਜਾ ਉਹਨੂੰ ਜਾ ਕੇ ਗੱਲ ਯਾਦ ਕਰਾ ਤੇ ਉਹਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ।
ਜੀ
ਸੋ ਉਹਨੂੰ ਕੀ ਆਪਣਾ ਕੰਟੀਨਿਊਸਲੀ ਆਪਣਾ ਸਟਰਗਲ ਰੱਖ ਕਿ I am with you, ਤੇ ਤੂੰ ਡੋਲਣਾ ਨਹੀਂ ਤੂੰ। ਰੱਬ ਜਿਹੜਾ ਹੈਗਾ ਹਮੇਸ਼ਾ ਕੰਮ ਕਰਨ ਵਾਲਿਆਂ ਦੇ ਨਾਲ ਹੁੰਦਾ ਵਾ, ਉਤਾਰ ਚੜ੍ਹਾਅ ਹੁੰਦੇ ਨੇ, ਵੱਡੇ ਵੱਡੇ ਨੂੰ ਆਏ ਨੇ, ਪੀਰ ਅਵਤਾਰਾਂ ਨੂੰ ਆਏ ਨੇ, ਤੇ ਬਸ ਲੱਗੇ ਰਹਿੰਦੇ ਨੇ ਜੀ।
ਜੀ। ਹੂੰ ਬਿਲਕੁਲ, ਇਹ ਜਰਨੀ ਹੀ ਇਵੇਂ ਦੀ ਆ, ਕੁਝ ਵੀ ਕਦੇ ਵੀ ਹੋ ਸਕਦਾ। ਤੁਸੀਂ ਕਿਵੇਂ ਖੁਦ ਨੂੰ ਪੋਜ਼ਿਟਿਵ ਕਰਦੇ ਹੋ ਹਮੇਸ਼ਾ, ਅਗਰ ਕਦੀ ਲੱਗੇ ਕਿ ਮੈਂ ਬਹੁਤ ਡਾਊਨ ਫੀਲ ਕਰ ਰਿਹਾ ਅੱਜ?
ਸਭ ਤੋਂ ਵੱਡੀ ਗੱਲ ਹੈ ਜੀ ਆਪਣਾ ਉਦੋਂ ਰੱਬ ਯਾਦ ਆਉਂਦਾ ਜੀ। ਠੀਕ ਹੈ, ਰੱਬ ਤਾਂ ਭੁੱਲਦਾ ਨਹੀਂ, ਲੇਕਿਨ ਉਦੋਂ ਜਿਹੜਾ ਹੈਗਾ ਜ਼ਿਆਦਾ ਹੀ ਵਿਅਸਤ ਹੋ ਜਾਂਦੇ ਜੀ ਰੱਬ ਦੇ ਨਾਲ, ਤੇ ਬਸ ਦੁਆਵਾਂ ਕਰੀਦੀਆਂ ਨੇ, ਦੁਆਵਾਂ ਕਰਵਾਈ ਦੀਆਂ ਨੇ, ਠੀਕ ਹੈ ਜੀ, ਘਰੇ ਬੈਠੇ। ਤੇ ਇਹ ਸਭ ਤੋਂ ਵਧੀਆ ਮੈਡੀਟੇਸ਼ਨ ਹੈ ਜੀ, ਸਭ ਤੋਂ ਅੱਛੀ, ਕਿ ਜਦੋਂ ਅਸੀਂ ਜਿਹੜਾ ਹੈਗਾ ਰੱਬ ਨਾਲ ਜੋੜ ਦਿੰਦੇ ਹਾਂ ਆਪਣੇ ਆਪ ਨੂੰ, ਇੱਕ ਸਮਾਂ ਹੁੰਦਾ, ਟਾਈਮ ਹੁੰਦਾ, ਉਹ ਨਿਕਲ ਜਾਂਦਾ।
ਜੀ। ਹੂੰ
ਠੀਕ ਹੈ, ਪਰ ਜੇ ਉਸ ਟਾਈਮ ਦੇ ਵਿੱਚ ਅਸੀਂ ਆਪ ਨੂੰ ਆਪਣੇ ਆਪ ਨੂੰ ਜਿਹੜਾ ਹੈਗਾ ਵਾ ਰੱਬ ਤੋਂ ਪਰੇ ਕਰ ਲਈਏ ਜਾਂ ਆਪਣੇ ਯਾਰਾਂ ਦੋਸਤਾਂ ਤੋਂ ਆਪਣੇ ਆਪ ਨੂੰ ਪਰੇ ਕਰ ਲਈਏ, ਤੇ ਜਿਹੜੇ ਖਾਸ ਨੇ ਸਾਡੇ ਆਪਣੇ ਰਿਸ਼ਤਿਆਂ ਤੋਂ ਆਪਣੇ ਆਪ ਨੂੰ ਪਰਾਂ ਕਰ ਲਈਏ, ਤੇ ਫਿਰ ਇਨਸਾਨ ਟੁੱਟ ਜਾਂਦਾ।
ਇਸ ਲਈ ਕਿ ਜਦੋਂ ਵੀ ਇਦਾਂ ਦੀ ਪਰੇਸ਼ਾਨੀ ਆਵੇ, ਸਭ ਤੋਂ ਪਹਿਲਾਂ ਤੁਸੀਂ ਜਿਹੜਾ ਹੈਗਾ ਉਹ ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਠੀਕ ਹੈ ਜੀ, ਕੁਦਰਤ ਤੁਸੀਂ ਮੰਨਦੇ ਹੋ ਵੀ ਕੁਦਰਤ ਹੈਗੀ ਆ, ਉਹ ਕੁਦਰਤ ਨੂੰ ਬਣਾਉਣ ਵਾਲਾ ਹੈਗਾ, ਔਰ ਜੋ ਤੁਸੀਂ ਉਸ ਦੀ ਆਰਾਧਨਾ ਉਪਾਸਨਾ ਕਰਦੇ ਹੋ, ਸਿਰਫ ਤੇ ਸਿਰਫ ਉਸ ਨਾਲ ਗੱਲਾਂ ਕਰੋ, ਉਹਦੇ ਅੱਗੇ ਰਹੋ, ਸਭ ਕੁਝ ਸਹੀ ਹੋ ਜਾਏਗਾ।
ਜੀ
ਉਹ ਸਮਾਂ ਨਿਕਲ ਜਾਏਗਾ। ਜਦੋਂ ਸਮਾਂ ਨਿਕਲ ਜਾਏਗਾ, ਤੁਸੀਂ ਆਟੋਮੈਟਿਕਲੀ ਕਹੇਗਾ ਹੈ ਇਦਾਂ ਹੋਇਆ ਸੀ, ਕੁਝ ਨਹੀਂ ਸੀ ਹੋਇਆ।
ਹਮ
ਅਦਰਵਾਈਜ਼ ਬਹੁਤ ਹੈਵੀ ਲੱਗੇਗੀ ਹਰ ਗੱਲ।
ਜੀ, ਤੁਸੀਂ ਹਰ ਚੀਜ਼ ਖੁੱਲ੍ਹ ਕੇ ਸ਼ੇਅਰ ਨਹੀਂ ਕਰਦੇ ਹੋ। ਤੁਸੀਂ ਤੁਹਾਡੇ ਨਾਲ ਪਹਿਲਾਂ ਚੀਜ਼ ਕਹੀ ਸੀ ਕਿ ਇੱਕ ਤੁਸੀਂ ਗੈਪ ਲਿਆ ਇੱਕ ਵਾਰ ਥੋੜਾ ਵਿੱਚੋਂ ਇੰਡਸਟਰੀ ਤੋਂ, ਕਿਸੇ ਨੂੰ ਨਹੀਂ ਸੀ ਪਤਾ ਕੀ ਹੋਇਆ, ਤੁਸੀਂ ਚੀਜ਼ਾਂ ਨੂੰ ਖੁੱਲ੍ਹ ਕੇ ਦੱਸਿਆ ਵੀ ਨਹੀਂ।
ਹੂੰ ਹੂੰ ਜੀ
ਕਿ ਤੁਸੀਂ ਸਾਂਝਾ ਕਰ ਸਕਦੇ ਹੋ ਟਾਈਮ, ਕਿਉਂਕਿ ਸ਼ਾਇਦ ਤਿੰਨ ਸਾਲ ਤੁਸੀਂ ਕੁਝ ਐਕਸੀਡੈਂਟ ਹੋਇਆ ਸੀ, ਸ਼ਾਇਦ ਤੁਸੀਂ ਰਿਕਵਰ ਕਰ ਰਹੇ ਸੀ ਚੀਜ਼ਾਂ ਦੇ ਉੱਪਰੋਂ, ਅਗਰ ਤੁਸੀਂ ਸਾਂਝੀਆਂ ਕਰਨਾ ਚਾਹੋ।
ਹੂੰ ਜੀ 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 ਨੋ ਪ੍ਰੋਬਲਮ। ਦੇਖੋ, ਮੈਂ ਤੁਹਾਨੂੰ ਦੱਸਣਾ ਕਿ ਅਸੀਂ ਆਪਣੇ ਯਾਰਾਂ ਦੋਸਤਾਂ ਦੇ ਨਾਲ, ਆਪਣੇ ਰਿਸ਼ਤੇ ਨਾਤਿਆਂ ਦੇ ਨਾਲ ਤੇ ਆਪਣੇ ਰੱਬ ਦੇ ਨਾਲ ਉਹ ਗੱਲ ਸਾਂਝੀ ਕਰਨੀ, ਤੇ ਹੋਰ ਕਿਤੇ ਮੈਂ ਕਰਦਾ ਨਹੀਂ ਸੀਗਾ। ਤੇ ਉਹ ਸਮਾਂ ਇਦਾਂ ਦਾ ਸੀਗਾ ਜੀ, ਆਪਣਾ ਮੇਰਾ ਇਹ ਸ਼ੋਲਡਰ ਜਿਹੜਾ ਸੀਗਾ ਜੀ, ਔਰ ਈਵਨ ਇਹ ਜਿਹੜੀ ਮੇਰੀ ਰਾਈਟ ਸਾਈਡ ਜਿਹੜੀ ਸੀਗੀ ਲੱਤ ਸੀਗੀ ਇਹ ਨਾ, ਇਹ ਇਹ ਸਵੈਲਿੰਗ ਹੋ ਗਈ ਸੀਗੀ ਪੂਰੀ, ਤੇ ਇਹ ਮਤਲਬ ਚੱਲ ਨਹੀਂ ਸਕਦਾ ਸੀਗਾ ਮੈਂ, ਪਰੇਸ਼ਾਨੀ ਦਾ ਵੀ ਪਤਾ ਨਹੀਂ ਲੱਗ ਰਿਹਾ ਸੀਗਾ। ਤੇ ਡੇਢ ਸਾਲ ਜਿਹੜਾ ਸੀ ਮੰਜੀ ਦੇ ਉੱਪਰ ਸੀਗਾ ਮੈਂ, ਔਰ ਕਿਸੇ ਨੂੰ ਪਤਾ ਨਹੀਂ ਸੀਗਾ। ਉਹ ਸਾਰਿਆਂ ਕੋਲੋਂ ਮੈਨੂੰ ਇਹ ਸੁਣਨ ਨੂੰ ਮਿਲ ਰਿਹਾ ਕਿ ਕੰਮ ਛੱਡ ਗਿਆ, ਕੰਮ ਛੱਡ ਗਿਆ, ਚਲਾ ਗਿਆ, ਕੰਮ ਛੱਡ ਗਿਆ। ਬਟ ਉੱਥੇ ਪਿਆ ਪਿਆ ਜਿਵੇਂ ਮੋਟਾ ਹੋ ਗਿਆ, ਕਾਫੀ ਜ਼ਿਆਦਾ ਫੈਟੀ ਹੋ ਗਿਆ ਸੀ ਮੈਂ, ਤੇ ਮੈਨੂੰ ਲੱਗ ਵੀ ਰਿਹਾ ਸੀਗਾ ਕਿ ਆਪਣਾ ਯਾਰ ਇੰਡਸਟਰੀ 'ਚ ਦੁਬਾਰਾ ਉਤਰਨਾ, ਕਿ ਸ਼ਾਇਦ ਮੈਂ ਚੱਲ ਪਾਵਾਂ ਨਾ ਚੱਲ ਪਾਵਾਂ। ਲੇਕਿਨ ਇਹ ਹੈ ਕਿ ਮੇਰੇ ਜਿਹੜੇ ਹੈਗੇ ਆਪਣਾ ਫਾਦਰ ਸਾਹਿਬ ਔਰ ਉਹਨਾਂ ਨੇ ਮੇਰੀ ਮਿਸਿਸ ਨੂੰ ਜਿਹੜਾ ਸੀਗਾ ਉਹ ਬਾਈਬਲ ਪਕੜਾਈ, ਕਹਿੰਦਾ ਵੀ ਜਾ ਕੇ ਉਹਨੂੰ ਦੇ ਕੇ ਆਓ। ਮੈਂ ਇੱਕ ਬਲੇ ਫਸਟ ਏਡ ਹੋ ਗਿਆ ਸੀਗਾ ਮੈਂ ਡੇਢ ਸਾਲ ਦੇ ਵਿੱਚ, ਬਾਈਬਲ ਪਕੜਾ ਕੇ ਆ। ਉਹ ਬਾਈਬਲ ਮੈਨੂੰ ਦਿੱਤੀ, ਮੈਂ ਆਪਣੇ ਕੋਲ ਰੱਖੀ ਸੀ, ਤੇ ਉਹਨੂੰ ਕਹਿੰਦਾ ਉਹ ਜਦੋਂ ਵੀ ਉਹ ਪਰੇਸ਼ਾਨੀ ਹੋਵੇ ਇਹਨੂੰ ਨਾ ਪੜ੍ਹਨਾ ਸ਼ੁਰੂ ਕਰ ਦੀ।
ਜੀ।
ਮਿਸਿਸ ਨੇ ਕਿਹਾ, ਹੁਣ ਬਾਪ ਹੁੰਦਾ ਤੇ ਸ਼ਾਇਦ ਉਸ ਵਕਤ ਮੈਂ ਫਰਸਟ੍ਰੇਟ ਸੀਗਾ, ਬਾਪ ਬਾਪ ਹੁੰਦਾ ਜੀ, ਉਹਨਾਂ ਨੇ ਕਿਵੇਂ ਕੰਮ ਕਰਨਾ ਕਰਾਉਣਾ। ਮਿਸਿਸ ਸੀਗੀ, ਆਈ, ਉਹਨਾਂ ਨੇ ਪਕੜਾਇਆ ਮੈਨੂੰ ਬਾਈਬਲ ਪਕੜਾਈ, ਚਲੇ ਗਏ। ਉਹ ਮੈਂ ਹੌਲੀ ਹੌਲੀ ਪੜ੍ਹਨ ਲੱਗ ਪਿਆ। ਜਦੋਂ ਮੈਨੂੰ ਕੁਝ ਖਿੱਚ ਜਿਹੀ ਆਉਣੀ, ਮੈਂ ਬਾਈਬਲ ਪੜ੍ਹਨ ਲੱਗ ਪੈਣਾ, ਮੇਰਾ ਮਨ ਡਿਵਰਟ ਹੋਣ ਲੱਗ ਪਿਆ, ਮੈਂ ਰੱਬ ਨਾਲ ਗੱਲਾਂ ਕਰਨ ਲੱਗ ਪਿਆ, ਆਪਣੇ ਆਪ 'ਚ ਹੀ ਲੰਮੇ ਪਏ ਪਏ ਸੋਚਣ ਲੱਗ ਪਿਆ। ਹੌਲੀ ਹੌਲੀ ਮੈਨੂੰ ਪਤਾ ਨਹੀਂ ਕੀ ਹੋਇਆ ਜੀ, ਮੈਂ ਲਿਖਣਾ ਸ਼ੁਰੂ ਕਰ ਦਿੱਤਾ ਜੀ।
ਅੱਛਾ, ਓਕੇ, ਉਹ ਦਿਨਾਂ ਦੇ ਵਿੱਚ।
ਯੈਸ, ਲਿਖਣਾ ਸ਼ੁਰੂ ਕਰ ਦਿੱਤਾ। ਬੜੇ ਅੱਛੇ ਅੱਛੇ ਕਹਾਣੀਆਂ ਲਿਖ ਕੇ ਬੈਠੇ ਹਾਂ, ਕਰ ਰਹੇ ਹਾਂ, ਜਲਦੀ ਸਾਹਮਣੇ ਆਉਣਗੀਆਂ ਜੀ।
ਓਕੇ।
ਜੀ, ਉਹ ਇੱਕ ਮਤਲਬ ਜਿਹੜਾ ਸੀਗਾ ਰੱਬ ਨੇ ਉਹ ਚੀਜ਼ ਦਿੱਤੀ। ਫਿਰ ਉਹ ਮੈਂ ਆਪਣੇ ਆਪ ਨੂੰ ਇਹ ਸਮਝਾਇਆ ਕਿ ਸ਼ਾਇਦ ਜਿਹੜਾ ਸੀ ਇਹ ਤਿੰਨ ਸਾਲ ਦਾ ਗੈਪ ਪਿਆ ਮੇਰੇ ਕੈਰੀਅਰ ਦੇ ਵਿੱਚ, ਈਵਨ ਲੋਕਾਂ ਨੇ ਵੀ ਕਹਿਣਾ ਸ਼ੁਰੂ ਕਰਤਾ ਸ਼ਾਇਦ ਚਲਾ ਗਿਆ ਹੈਗਾ, ਕਿ ਰੱਬ ਉਹ ਮੈਨੂੰ ਤਿਆਰ ਕਰ ਰਿਹਾ ਸੀਗਾ ਸਮੇਂ ਦੇ ਲਈ, ਆਉਣ ਵਾਲੇ ਸਮੇਂ ਲਈ ਰੈਡੀ ਕਰ ਰਿਹਾ, ਤਿਆਰ ਕਰ ਰਿਹਾ।
ਜੀ।
ਸੋ ਉਤਰਾਂਗੇ ਮੈਦਾਨ ਦੇ ਵਿੱਚ।